ਹਾਂਜੀ ਦੋਸਤੋ, sidhumossewala ਦੀ ਕੇਸ ਦੀ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ sidhumossewala ਦੇ ਬਾਪੂ ਜੀ ਬਲਕੌਰ ਸਿੰਘ ਜੀ ਨੇ ਖੁਦ ਸਾਰੀ ਗੱਲਬਾਤ ਆਪ ਸਾਹਮਣੇ ਆ ਕੇ ਦੱਸੀ ਹੈ। ਗੱਲਬਾਤ ਹੈ ਕੀ, ਤੁਸੀਂ ਖੁਦ ਸੁਣੋ।
ਉਹ ਉਹਦੀ ਜਾਂਚ ਕਰਨ ਤੋਂ ਪਹਿਲਾਂ ਹੀ ਸਾਬਤ ਕਰ ਦਿੰਦੀ ਹੈ ਕਿ ਪੰਜਾਬ 'ਚ ਇਹ ਅ, ਜਿਹੜਾ ਨਹੀਂ ਹੋਇਆ, ਉਸ ਤੋਂ ਬਾਅਦ ਦੇ ਜਿਹੜੇ ਤੱਥ ਸਾਹਮਣੇ ਆ
ਦੇਖੋ, ਗੱਲ ਇਹ ਗੱਲ ਕਲੀਅਰ ਹੋ ਗਈ ਹੈ ਨਾ। ਹੁਣ ਤੱਕ ਮੈਂ ਮੈਂ ਤਾਂ ਦੋ ਸਾਲ ਤੋਂ ਕਹਿੰਦਾ ਆ ਰਿਹਾ। ਮੈਂ ਕਿੰਨੇ ਵਾਰ ਤੁਹਾਨੂੰ ਇੰਟਰਵਿਊ ਦੇ ਵਿੱਚ ਕਿਹਾ ਵੀ ਸੱਤ ਤੇ ਅੱਠ ਮਾਰਚ ਦੀ ਰਾਤ ਨੂੰ ਲਾਰੈਂਸ ਜੇਲ੍ਹ 'ਚ ਨਹੀਂ ਸੀ, ਉਹ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀਗਾ। ਪਰੰਤੂ ਮੇਰੀ ਗੱਲ ਤੇ ਕੋਈ ਗੌਰ ਨਹੀਂ ਕਰਦਾ ਵੀਰਾ, ਅਸੀਂ ਤਾਂ ਬੋਲ ਹੀ ਸਕਦੇ ਹਾਂ। ਮੈਂ ਬਹੁਤ ਵਾਰ ਇਸ ਗੱਲ ਦਾ, ਇਸ ਡੇਟ ਦਾ ਵੀ ਜ਼ਿਕਰ ਕੀਤਾ ਹੈ। ਤੇ ਹੁਣ ਤਾਂ ਜਿਹੜੀ ਪਹਿਲੀ ਇੰਟਰਵਿਊ ਹੈ ਦੇਖੋ, ਉਹ ਤਾਂ ਕਲੀਅਰ ਹੀ ਹੋ ਗਈ ਵੀ ਪੰਜਾਬ ਦੇ ਵਿੱਚ ਬਣੀ ਹੈ, ਤੇ ਦੂਸਰੀ ਵਾਰੇ ਕਹਿ ਰਹੇ ਹੋ ਪੰਜਾਬ ਤੋਂ ਬਾਹਰ ਬਣੀ ਹੈ, ਪਰੰਤੂ ਬਣੀ ਪੰਜਾਬ ਪੁਲਿਸ ਦੀ ਕਸਟਡੀ 'ਚ ਹੀ ਹੈ। ਉਹ ਪਹਿਰੇ 'ਚ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਸੀਗਾ ਜਦੋਂ ਉਹ ਬਣੀ ਹੈ। ਤਾਂ ਤਾਂ ਇਸ ਗੱਲ ਤੋਂ ਸਾਰੀ ਚੀਜ਼ 'ਚ ਸਪਸ਼ਟ ਹੋ ਗਿਆ ਵੀ ਮੇਰੇ ਪੁੱਤ ਦੇ ਕਤਲ ਦੇ ਵਿੱਚ ਜ਼ਰੂਰ ਕੋਈ ਨਾਮਵਰ ਬੰਦਾ ਹੈ, ਜਿਹਨੂੰ ਬਚਾਉਣ ਦੀਆਂ ਦੇ ਲਈ ਸਰਕਾਰ ਵੀ ਪ- ਪੱਬਾਂ ਭਾਰ ਹੋਈ ਪਈ ਹੈ, ਪੁਲਿਸ ਵੀ ਪੱਬਾਂ ਭਾਰ ਹੋਈ ਪਈ ਹੈ। ਤਾਂ ਆਖਰ ਨੂੰ ਸੱਚ ਸਾਹਮਣੇ ਆ ਜਾਊਗਾ। ਮੈਨੂੰ ਪ੍ਰਮਾਤਮਾ ਤੇ ਮਾਨਯੋਗ ਅਦਾਲਤ ਤੇ ਪੂਰਨ ਭਰੋਸਾ ਹੈ।
ਜੀ ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ, ਬਾਪੂ ਜੀ ਬਲਕੌਰ ਸਿੰਘ ਜੀ ਕਹਿ ਰਹੇ ਨੇ ਕਿ ਮੈਨੂੰ ਉਸ ਪ੍ਰਮਾਤਮਾ ਤੇ ਪੂਰਾ ਭਰੋਸਾ ਹੈ ਕਿ ਮੇਰੇ ਪੁੱਤ sidhumossewala ਨੂੰ ਇੱਕ ਦਿਨ ਇਨਸਾਫ ਜ਼ਰੂਰ ਮਿਲੇਗਾ, ਕਿਉਂਕਿ ਉਹ ਕਹਿ ਰਹੇ ਨੇ ਕਿ ਰੱਬ ਦੇ ਘਰ ਦੇਰ ਹੈ ਪਰ ਹਨੇਰ ਨਹੀਂ। ਤੁਸੀਂ ਬਣੇ ਰਹੋ ਅਗਲੀ ਅਪਡੇਟ ਦੇ ਨਾਲ, ਅਗਲੀ ਅਪਡੇਟ ਤੁਹਾਨੂੰ ਜਲਦੀ ਦਿੱਤੀ ਜਾਵੇਗੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਧੰਨਵਾਦ।